ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਅੱਜ ਜੋ ਪ੍ਰਸਥਿਤੀਆਂ ਨੇ, ਲਗਭਗ 292 ਦਿਨ ਮੋਰਚੇ ਨੂੰ ਚੱਲਦਿਆਂ ਹੋ ਗਏ ਆ ਔਰ ਅਸੀਂ ਤੁਹਾਨੂੰ ਜਿਹੜੀਆਂ ਮੌਕੇ ਦੀਆਂ ਅਪਡੇਟਾਂ ਨੇ ਉਹ ਦਿੰਦੇ ਰਹਿੰਦੇ ਹੁੰਨੇ ਆ ਕਿ ਮੋਰਚੇ ਤੇ ਕੀ ਬਣ ਰਿਹਾ ਵਾ, ਕੀ ਗੱਲਬਾਤ ਹੋ ਰਹੀ ਆ, ਕੀ ਨਹੀਂ ਹੋ ਰਹੀ ਆ। ਇਸ ਕਰਕੇ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਦੇਸ਼ ਦੁਨੀਆ ਤੱਕ ਜਿਹੜੀ ਆ ਉਹ ਗੱਲ ਪੁੱਜ ਜਾਵੇ। ਕੱਲ ਜਿੱਦਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਵਾ ਉਹ ਲੋਕਾਂ ਦੇ ਦਬਾਅ ਹੇਠ ਭਗਵੰਤ ਮਾਨ ਦੀ ਸਰਕਾਰ ਨੇ ਕੇਰਾਂ ਇਸ ਮੋਰਚੇ ਨੂੰ ਫੇਲ ਕਰਨ ਵਾਸਤੇ ਜਿਵੇਂ ਖਨੌਰੀ ਬਾਰਡਰ ਤੋਂ ਉਹਨਾਂ ਨੂੰ ਰਾਤ 2:30 ਵਜੇ ਉਹਨਾਂ ਦਾ ਜਿੱਥੇ ਬੈਠੇ ਸੀ ਉਹ ਤੋੜ ਕੇ ਔਰ ਜਿਵੇਂ ਬੰਦੀ ਬਣਾ ਕੇ ਡੀਐਮਸੀ ਲੁਧਿਆਣੇ ਚ ਲਿਆਂਦਾ ਗਿਆ ਸੀ ਔਰ ਲਗਭਗ 2-3 ਦਿਨ ਉਹਨਾਂ ਨੂੰ ਕਿਸੇ ਨੂੰ ਨਹੀਂ ਮਿਲਣ ਦਿੱਤਾ ਗਿਆ। ਇੱਕ ਕਿਸਮ ਦਾ ਮੋਰਚਾ ਭਗਵੰਤ ਮਾਨ ਸਰਕਾਰ ਨੇ ਫੇਲ ਹੀ ਕਰਤਾ ਸੀਗਾ, ਪਰ ਦੋਵਾਂ ਫੋਰਮਾਂ ਦੀ ਸਿਆਣੀ ਲੀਡਰਸ਼ਿਪ ਨੇ ਸਿਆਣਪ ਨਾਲ ਉਹਨਾਂ ਦੇ ਥਾਂ ਹਰਦੋ ਝੰਡੇ ਸਾਹਿਬ ਨੂੰ ਮਰਨ ਵਰਤ ਤੇ ਬਹਾਲਤਾ। ਮੋਰਚਾ ਕੰਟੀਨਿਊਟੀ ਹੋ ਗਿਆ, ਮੋਰਚਾ ਚੱਲ ਪਿਆ ਜੀ, ਅੱਗੇ ਵੱਧ ਗਿਆ। ਉਦੋਂ ਗਾਹਾਂ ਫਿਰ ਅੱਗੇ ਚੱਲਦਾ ਗਿਆ ਪ੍ਰੋਗਰਾਮ, ਆਪਾਂ ਤਿਆਰੀਆਂ ਕਰਾਈਆਂ ਕਿਉਂਕਿ ਇੱਧਰ 6 ਦਾ ਆਪਣੀ ਤਿਆਰੀ ਸੀਗੀ ਸਾਰੇ ਤੇ ਆਪਾਂ Punjab 'ਚ ਤਿਆਰੀਆਂ ਕਰਾਈਆਂ, ਮੋਰਚੇ ਬਾਅਦ ਚ ਆਉਣਾ। ਔਰ ਉਦੋਂ ਗਾਹਾਂ ਫਿਰ ਜਦੋਂ ਇੱਕ ਅੱਜ ਦੇ ਦਿਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਸੰਗਰੂਰ ਉਹਨਾਂ ਦੀ ਰਿਹਾਇਸ਼ ਆ, ਉਹ ਸੰਗਰੂਰ ਵਾਲੀ ਰਿਹਾਇਸ਼ ਦਾ ਅੱਜ ਘਿਰਾਓ ਕਰਨਾ ਸੀ Punjab ਦੇ ਕਿਸਾਨਾਂ ਮਜ਼ਦੂਰਾਂ ਨੇ, ਤਾਂ ਉਹਦੇ ਦਬਾਅ ਹੇਠ ਕੱਲ ਜਿਹੜੀ ਖਨੌਰੀ ਬਾਰਡਰ ਤੇ ਮੀਟਿੰਗ ਹੋਈ ਪੁਲਿਸ ਪ੍ਰਸ਼ਾਸਨ ਨਾਲ, ਅਧਿਕਾਰੀਆਂ ਨਾਲ, ਦੋਵਾਂ ਫੋਰਮਾਂ ਦੀ, ਸਾਰੇ ਲੀਡਰਸ਼ਿਪ ਸੀਗੀ ਦੋਵਾਂ ਫੋਰਮਾਂ ਦੀ, ਉਹਦੇ ਵਿੱਚ ਉਹਨਾਂ ਨੂੰ ਰਿਹਾਈ ਦੀ ਜਿਹੜੀ ਆ ਉਹ ਗੱਲ ਪ੍ਰਵਾਨ ਕਰ ਲਈ ਗਈ। ਔਰ ਮੇਰੇ ਸਮੇਤ ਬਹੁਤ ਸਾਰੇ ਲੀਡਰ ਕੱਲ ਲੁਧਿਆਣੇ ਡੀਐਮਸੀ ਚ ਪਹੁੰਚ ਕੇ ਉਹਨਾਂ ਨੂੰ ਰਿਹਾ ਕਰਕੇ ਇਸ ਵੇਲੇ ਉਹ ਖਨੌਰੀ ਤੇ ਚਲੇ ਗਏ ਆ ਔਰ ਅਸੀਂ ਇਸ ਵੇਲੇ ਸ਼ੰਭੂ ਬਾਰਡਰ ਤੋਂ ਬੋਲ ਰਹੇ ਹਾਂ। ਸੋ ਕਹਿ ਲਓ ਵੀ ਇੱਕ ਵਾਰੀ ਥੁੱਕ ਕੇ ਚੱਟਣਾ ਪੈ ਗਿਆ। ਇੱਕ ਵਾਰੀ ਜਦੋਂ ਸੋਚਿਆ ਉਹਨਾਂ ਨੇ, ਔਰ ਪੂਰੇ Punjab ਦੇ ਵਿੱਚ ਦੋਵਾਂ ਮੋਰਚਿਆਂ ਦੇ ਦੋਵਾਂ ਐਲਾਨਾਂ ਦੀ ਘਰ ਘਰ ਚਰਚਾ ਹੋ ਰਹੀ ਸੀ, ਦਿੱਲੀ ਕੂਚ ਦੀ ਔਰ ਮਰਨ ਵਰਤ ਦੀ, ਔਰ ਜੋ Punjab ਸਰਕਾਰ ਨੇ ਕੀਤਾ ਉਹਦੀ ਵੀ ਚਰਚਾ ਘਰ ਘਰ ਹੋ ਰਹੀ ਸੀ। ਤੋਂ ਲੋਕਾਂ ਨੇ ਥੂ ਥੂ ਕੀਤਾ ਭਗਵੰਤ ਮਾਨ ਸਰਕਾਰ ਤੇ, ਔਰ ਲੋਕਾਂ ਦੇ ਦਬਾਅ ਹੇਠ, ਪੰਜਾਬੀਆਂ ਦੇ ਦਬਾਅ ਹੇਠ ਰੋਸ ਵਹਿੰਦਿਆਂ ਹੋਇਆਂ ਸੱਤਾ 'ਚ ਬੈਠੇ ਹਾਕਮ ਵੇਖਦੇ ਹੁੰਦੇ ਆ ਵੀ ਇਹਦੇ ਨਾਲ ਨੁਕਸਾਨ ਕਿੰਨਾ ਹੋ ਗਿਆ। ਭਾਵੇਂ ਦਿੱਲੀ ਦਰਬਾਰ ਤੇ ਕਹਿਣ ਤੇ ਸਾਡੇ ਤੇ ਵਾਰ ਹੋਇਆ, ਉਹ ਤੋਂ ਬਾਅਦ ਉਹਨਾਂ ਨੇ ਪਿੱਛੇ ਹਟਣਾ ਸ਼ੁਰੂ ਕੀਤਾ। ਚੰਗੀ ਗੱਲ ਸੀ। ਦੇਖੋ, ਸਾਡੀਆਂ 12 ਦੀਆਂ 12 ਮੰਗਾਂ ਦਿੱਲੀ ਸਰਕਾਰ ਨਾਲ ਆ, ਉਹਨਾਂ ਚੋਂ ਕੋਈ ਮੰਗ Punjab ਨਾਲ ਨਹੀਂ ਹੈ।
ਔਰ ਜਦੋਂ ਦਿੱਲੀ ਸਰਕਾਰ ਨਾਲ ਸੰਘਰਸ਼ ਕਰ ਰਹੇ ਆ ਤੇ ਆਪਾਂ Punjab ਸਰਕਾਰ ਦੇ ਖਿਲਾਫ ਮੋਰਚਾ ਨਹੀਂ ਸੀ ਖੋਲ੍ਹਣਾ ਚਾਹੁੰਦੇ, ਔਰ ਹੁਣ ਸਾਨੂੰ Punjab ਸਰਕਾਰ ਦੇ ਖਿਲਾਫ ਵੀ ਮੋਰਚਾ ਖੋਲ੍ਹਣਾ ਪੈ ਗਿਆ ਵੀ ਇਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਕਿਸਾਨ ਮਜ਼ਦੂਰਾਂ ਦੇ ਹੱਕ 'ਚ ਆ, ਤੁਸੀਂ ਜਿਵੇਂ ਮਰਜ਼ੀ ਸੰਘਰਸ਼ ਕਰੋ, ਅਸੀਂ ਸਹਿਯੋਗੀ ਆ ਤੁਹਾਡੇ ਜੀ, ਤੁਹਾਡਾ ਕੇਂਦਰ ਨਾਲ ਲੜਾਈ ਆ। ਉਹ ਕੇਂਦਰ ਦੇ ਨਾਂ ਲੱਗ ਕੇ ਸਾਡੇ ਨਾਲ ਸੰਘਰਸ਼ ਆ ਗਏ, ਟਸਲ ਕਰਨ ਆ ਗਏ। ਤੋ ਇਹ ਲੋਕਾਂ ਦੀ ਬਹੁਤ ਵੱਡੀ ਜਿੱਤ ਹੈ, Punjab ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਆ। ਔਰ ਅਸੀਂ Punjab ਦੇ ਲੋਕਾਂ ਨੂੰ, ਖਾਸ ਕਰਕੇ ਸਾਰੇ Punjab ਜਿਹੜੇ ਇਕੱਠ ਹੋਏ ਤੇ ਅੰਮ੍ਰਿਤਸਰ ਚ ਖਜਾਲੇ ਸੀ, ਕਿਹਾ ਸੀ ਵੀ ਇਹਦਾ ਦਬਾਅ ਪਾਊ ਪੂਰੇ ਦੇਸ਼ ਦੇ ਵਿੱਚ। ਉਹ ਦਬਾਅ ਅਸੀਂ ਦੇਖਿਆ ਹੈਗਾ ਜਦੋਂ ਲੋਕਾਂ ਦੀ ਲਾਮਬੰਦੀ ਵੱਧ ਰਹੀ ਸੀ ਹੈਗੀ। ਔਰ ਇਹ ਤੋਂ ਗਾਹਾਂ ਜਿਹੜੀਆਂ 12 ਦੀਆਂ 12 ਮੰਗਾਂ ਨੇ ਉਹ ਸਟੈਂਡ ਕਰ ਰਹੀਆਂ ਨੇ। ਹਲੇ 12 ਦੀਆਂ 12 ਨਹੀਂ ਮੰਗਾਂ ਨਹੀਂ ਖਤਮ ਹੋਈਆਂ ਹੈਗੀਆਂ। ਐਮਐਸਪੀ ਲੀਗਲ ਗਰੰਟੀ ਕਾਨੂੰਨ ਉਹ ਜਿਉਂ ਦਾ ਤਿਉਂ ਆ। ਤੁਹਾਨੂੰ ਵੀ ਲੱਗਦਾ ਹੋਊ ਵੀ 10 ਮਹੀਨੇ ਯਾਰ ਹੋ ਗਏ ਆ, ਇਹ ਮੰਗ ਕਿਉਂ ਨਹੀਂ ਮੰਗਦੇ ਹੈਗੇ? ਇਹ ਮੰਗ ਛੋਟੀ ਹੈ ਹੀ ਨਹੀਂ ਹੈ। ਇਹ ਮੰਗ ਖੇਤੀ ਸੈਕਟਰ, ਨਸਲਾਂ ਤੇ ਫਸਲਾਂ, ਸਾਡੀਆਂ ਜ਼ਮੀਨਾਂ, ਜ਼ਮੀਨਾਂ ਰਹਿਣਗੀਆਂ ਕਿ ਨਹੀਂ ਰਹਿਣਗੀਆਂ, ਨਸਲ ਫਸਲ ਰਹੂਗੀ ਕਿ ਨਹੀਂ ਰਹੂਗੀ, ਖੇਤੀ ਮੰਡੀ ਬਚੂਗੀ ਕਿ ਨਹੀਂ ਬਚੂਗੀ, ਇਹ ਸਾਰੇ ਸਵਾਲਾਂ ਦੇ ਜਵਾਬ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਨੇ ਦੇਣੇ ਆ। ਇਹ ਛੋਟਾ ਮਸਲਾ ਨਹੀਂ ਹੈ, ਕਿਉਂਕਿ ਕਾਰਪੋਰੇਟ ਜਿਹੜੇ ਨੇ, ਜਿਹੜੇ ਵਰਲਡ ਬੈਂਕ ਦੀਆਂ, ਮੁਦਰਾ ਕੋਸ਼ ਫੰਡ ਦੀਆਂ ਜਾਂ ਇਹ ਤੋਂ ਗਾਹਾਂ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੇ, ਉਹ ਕਹਿ ਰਹੀਆਂ ਨੇ ਵੀ ਅਸੀਂ ਜਿਹੜੀ ਭਾਰਤ ਦੀ ਖੇਤੀ ਮੰਡੀ ਆ ਉਹਦੇ ਤੇ ਕਬਜ਼ਾ ਕਰਨਾ ਵਾ, ਪੂਰੀ ਦੁਨੀਆ ਦਾ ਮਾਲ ਇੱਥੇ ਲਿਆ ਕੇ ਖੇਤੀ ਸੈਕਟਰ ਨੂੰ ਡੰਪ ਕਰਨਾ ਔਰ ਹਿੰਦੁਸਤਾਨ ਦੀ ਜਿਹੜੀ ਖੇਤੀ ਸੈਕਟਰ ਹੈ ਉਹਦੇ ਤੇ ਕਬਜ਼ਾ ਕਰਨਾ ਵਾ। ਹਿੰਦੁਸਤਾਨ ਦੇ ਖੇਤੀ ਸੈਕਟਰ ਤੇ ਵਪਾਰੀਆਂ ਦਾ ਜ਼ਿਆਦਾਤਰ ਕਬਜ਼ਾ ਹੀ ਆ। ਕੱਲਾ Punjab, ਹਰਿਆਣਾ, ਕੁਛ ਹਿੱਸਾ ਯੂਪੀ ਦਾ, ਜਿੱਥੇ ਕਣਕ ਤੇ ਝੋਨੇ ਦੀ ਖਰੀਦ ਹੁੰਦੀ ਆ, ਉਹ ਖਰੀਦ ਦੇ ਵਿੱਚ ਵੀ ਵਿਘਨ ਪੈਂਦੇ। ਜਿਵੇਂ Punjab ਦੇ ਵਿੱਚ ਐਤਕੀਂ ਝੋਨਾ ਰੁਲਿਆ, 500-600 ਰੁਪਇਆ ਘੱਟ ਮਿਲਿਆ ਪ੍ਰਤੀ ਕੁਇੰਟਲ, ਤੁਹਾਨੂੰ ਪਤਾ ਹੀ ਆ। ਤੇ ਬਾਜ਼ਾਰ ਤੇ ਕਿੰਨਾ ਦਾ ਕਬਜ਼ਾ? ਵਪਾਰੀ ਦਾ, ਸੈਲਰ ਮਾਲਕਾਂ ਦਾ, ਕਾਰਪੋਰੇਟ ਦਾ। ਤੋਂ ਅੰਬਾਨੀ ਅਡਾਨੀ ਹੁਣੀ ਹਰੇਕ ਬੇਰਾਂ ਤੋਂ ਲੈ ਕੇ, ਸੇਵਾਂ ਤੋਂ ਲੈ ਕੇ, ਕੇਲਿਆਂ ਤੋਂ ਲੈ ਕੇ, ਇਹ ਜੀ ਕਾਲੀ ਮਿਰਚ ਲੈ ਲਓ, ਚਾਹ ਪੱਤੀ ਲੈ ਲਓ, ਸਾਰਾ ਅਨਾਜ, ਸਾਰੇ ਕਾਸੇ ਤੇ ਕਬਜ਼ਾ ਚਾਹੁੰਦੇ ਬਾਈ ਵੀ ਹਰ ਇੱਕ ਚੀਜ਼ ਦਾ ਕੱਚੇ ਮਾਲ ਤੇ ਸਾਡਾ ਕਬਜ਼ਾ ਹੋ ਜੇ। ਉਹ ਪੂਰਾ ਜ਼ੋਰ ਲਾਉਂਦੇ ਵੀ ਸਾਡਾ ਕੱਚੇ ਮਾਲ ਤੇ ਕਬਜ਼ਾ ਹੋਵੇ, ਤੋਂ ਲੱਗੇ ਹੋਏ ਆ। ਤੋਂ ਕੱਚਾ ਮਾਲ ਅਸੀਂ ਪੈਦਾ ਕਰਦੇ ਆ ਅਨਾਜ ਦੇ ਰੂਪ ਵਿੱਚ। ਅਸਲ ਐਮਐਸਪੀ ਲੀਗਲ ਗਰੰਟੀ ਕਾਨੂੰਨ ਜੇ ਬਣ ਜਾਵੇ ਔਰ ਜਿੱਧਰ ਅਸੀਂ ਲੱਗੇ ਹੋਏ ਆ, ਫਿਰ ਇਹ ਖੇਤੀ ਮੰਡੀ ਪ੍ਰਾਈਵੇਟ ਹੋਣ ਤੋਂ ਬਚਾਈ ਜਾ ਸਕਦੀ ਹੈ। ਫਿਰ ਜਿਹੜੇ ਸੈਲੋ ਗੋਦਾਮ ਅੰਬਾਨੀਆਂ ਨੇ ਲਾਏ ਆ, ਸ਼ਾਇਦ ਉਹ ਸਾਡੀ ਖੇਤੀ ਮੰਡੀ ਨਾ ਖਾ ਸਕਣ। ਇਸ ਕਰਕੇ ਵੱਡੀ ਮੰਗ ਜਿਉਂ ਦੀ ਤਿਉਂ ਆ। ਪੰਜਾਬੀਓ, 15 ਸਾਲਾਂ ਤੱਕ Punjab ਦਾ ਪਾਣੀ ਜਾ ਰਿਹਾ, ਇਹ ਪਾਣੀ ਨਹੀਂ ਰਹਿਣਾ ਹੈਗਾ।
ਤੋਂ ਪਾਣੀ ਜੇ ਦੂਜੀਆਂ ਫਸਲਾਂ, ਤੇਲ ਬੀਜ ਸਾਨੂੰ ਬੀਜਣ ਨੂੰ ਮਿਲ ਜਾਣ, ਦਾਲਾਂ ਸਾਨੂੰ ਬੀਜਣ ਨੂੰ ਮਿਲ ਜਾਣ, ਬਾਕੀ ਫਸਲਾਂ ਮਿਲ ਜਾਣ, ਫਿਰ ਝੋਨੇ ਵਾਲੇ ਚੱਕਰ ਚੋਂ ਤਾਂ ਹੀ ਨਿਕਲਾਂਗੇ ਨਾ। ਇਹ ਗੱਲ ਜੁੜੀ ਹੋਈ ਆ ਨਾ। ਉਦਾਂ ਡਿਵਰਸੀਫਿਕੇਸ਼ਨ, ਬਦਲਵੀਂ ਖੇਤੀ, ਜੋ ਮਰਜ਼ੀ ਰੌਲਾ ਪਾਈ ਜਾਣ, ਉਹਦਾ ਕੀ ਫਾਇਦਾ ਹੈਗਾ? ਇਸ ਕਰਕੇ ਇਹ ਤੁਹਾਡੀ ਜ਼ਿੰਦਗੀ ਮੌਤ ਨਾਲ ਜੁੜੀ ਹੋਈ ਮੰਗ ਆ, ਛੋਟੀ ਮੰਗ ਨਹੀਂ ਹੈਗੀ ਐਮਐਸਪੀ ਲੀਗਲ ਗਰੰਟੀ ਕਾਨੂੰਨ। ਇਹ ਤੋਂ ਅਗਾਂਹ ਜਿਹੜੀ ਹੁਣ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਨੇ ਆਪਣੀ ਰਿਪੋਰਟ ਵਿੱਚ ਲਿਖਤਾ ਵੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਖੇਤ ਮਜ਼ਦੂਰ ਤੇ ਕਿਸਾਨ ਖੁਦਕੁਸ਼ੀਆਂ ਕਰ ਗਏ। ਠੀਕ ਹੈ ਜੀ। ਉਹਦੇ ਵਿੱਚ ਇਹ ਆ ਵੀ ਕਿਉਂ ਵੀ ਸਾਡਾ ਲਾਗਤ ਖਰਚਾ ਜ਼ਿਆਦਾ, ਬਾਜ਼ਾਰ ਵਿੱਚ ਵਿਕਣ ਵਾਲੀ ਫਸਲ ਘੱਟ ਕੀਮਤ ਤੇ ਵਿਕਦੀ ਹੈਗੀ ਹੈ। ਤਾਂ ਕਹਿੰਦੇ ਆ ਵੀ ਅਸੀਂ ਸਿਫਾਰਿਸ਼ ਕਰਦੇ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਜਿਹੜਾ ਫਸਲ ਨੂੰ ਖਰੀਦ ਕਰਨ ਦੀ ਗਰੰਟੀ ਵਾਲੀ ਚੀਜ਼, ਉਹ ਕੇਂਦਰ ਸਰਕਾਰ ਇੱਥੇ ਵਿਚਾਰ ਕਰਕੇ ਪੂਰਾ ਕਰੇ। ਕਿਸਾਨਾਂ ਦੀ ਮੰਗ ਇਹ ਵਾਜਬ ਆ। ਇਹ ਤੋਂ ਗਾਹਾਂ ਜਿੱਥੇ ਡਬਲ ਇੰਜਨ ਵਾਲੀ ਸਰਕਾਰ ਆ ਹਰਿਆਣੇ ਦੇ ਵਿੱਚ, ਕਿੰਨਾ ਦਾਅਵਾ ਆਉਂਦਾ, ਖੱਟੜ ਸਾਹਿਬ ਹੁਣੀ ਸੀ, ਹੁਣ ਸੈਣੀ ਸਰਕਾਰ ਆ, ਪ੍ਰਧਾਨ ਮੰਤਰੀ ਮੋਦੀ ਜੀ, ਬੜੇ ਭਾਜਪਾ ਦੇ ਪ੍ਰਵਕਤਾ Punjab ਦੇ ਚੈਨਲ ਚੁੱਕਣ ਲਈ ਲਾਏ ਹੁੰਦੇ ਉਹਨਾਂ ਨੇ। ਤੁਸੀਂ ਦੇਖੋ, ਜਿਹੜਾ ਉਹ ਕਮੇਟੀ ਨੇ ਰਿਪੋਰਟ ਦਿੱਤੀ ਆ, ਉਹ ਹਰਿਆਣੇ ਦੇ ਸਿਰ 76,000 ਕਰੋੜ ਰੁਪਏ ਦਾ ਕਰਜ਼ਾ ਕੱਢਿਆ ਉਹਨਾਂ ਨੇ ਕਿਸਾਨਾਂ ਸਿਰ ਹਰਿਆਣੇ ਦੇ, ਔਰ Punjab ਦੇ ਵਿੱਚ 73,000 ਕਰੋੜ ਰੁਪਇਆ ਕਰਜ਼ਾ। Punjab ਦਾ ਕਰਜ਼ਾ ਘੱਟ ਆ, ਹਰਿਆਣੇ ਦਾ ਕਰਜ਼ਾ ਜ਼ਿਆਦਾ। ਉਹ ਭਾਈ ਤੁਸੀਂ ਇੰਨਾ ਵਿਕਾਸ ਕਰਤਾ, ਕਹਤੇ ਭਾਵੰਤਰ ਯੋਜਨਾ ਤਹਿਤ ਅਸੀਂ ਜੀ ਇੰਨੀਆਂ ਫਸਲਾਂ ਦੀ ਦੇਤੀ, ਹੁਣ ਜੀ 24 ਫਸਲਾਂ ਦੀ ਗਰੰਟੀ ਦਾਂਗੇ। ਤੇ ਜਿਹੜਾ ਨੋਟਾਂ ਦੀ ਕਮਾਈ ਆਈ ਆ ਹਰਿਆਣੇ ਦੇ ਕਿਸਾਨਾਂ ਤੋਂ, ਉਹ ਲੈ ਕੌਣ ਗਿਆ? ਹਰਿਆਣੇ 'ਚ ਕਿਹੜਾ ਝੋਨਾ ਨਹੀਂ ਰੁਲਿਆ? ਰੁਲਿਆ। ਇਹਦਾ ਮਤਲਬ ਉਹਨਾਂ ਦੇ ਅਖੌਤੀ ਦਾਅਵੇ ਵਿਕਾਸ ਦੇ ਇਹ ਗੱਲ ਨਾਲ ਕੰਟਰਡਿਕਟ ਕਰਦੇ ਆ, ਉਹ ਠੀਕ ਨਹੀਂ ਹੈਗੇ। ਇਸੇ ਤਰ੍ਹਾਂ Punjab ਦੇ ਅਖੌਤੀ ਵਿਕਾਸ ਦੇ ਦਾਅਵੇ ਕਿਸਾਨਾਂ ਦੇ ਕਰਜ਼ਈ ਹੋਣ ਦੇ ਵੱਲ ਸਬੂਤ ਨੇ। ਭਾਵੇਂ ਅਸੀਂ ਕਿਸੇ ਇੱਕ ਸਰਕਾਰ ਨੂੰ ਦੋਸ਼ੀ ਨਹੀਂ ਮੰਨ ਸਕਦੇ, ਇਹ ਕਰਜ਼ਾਈ ਹੋਣ ਦਾ ਸਿਲਸਿਲਾ ਪਿਛਲੇ 30-40 ਸਾਲਾਂ ਤੋਂ ਹੈਗਾ ਵਾ। ਘਾਟੇਬੰਦੀ ਖੇਤੀ ਹੈਗੀ ਆ, ਇੱਕ ਦਿਨ 'ਚ ਨਹੀਂ ਹੋਈ ਹੋਈ, ਇਹ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਕਰਕੇ ਹੋਈ ਹੋਈ ਆ। ਇਹ ਦੂਜੀ ਵੱਡੀ ਮੰਗ ਆ। C250 ਦੇ ਅਨੁਸਾਰ ਫਸਲਾਂ ਦੇ ਭਾਅ, ਇਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ। ਸੁਪਰੀਮ ਕੋਰਟ 'ਚ ਮੁੱਕਰ ਗਏ ਨੇ ਮੋਦੀ ਸਾਹਿਬ, ਹਲਫਨਾਮਾ ਦਾਇਰ ਕਰਤਾ ਸੀ ਵੀ ਅਸੀਂ ਨਹੀਂ ਦੇ ਸਕਦੇ। ਭਰਾਓ, ਮੁਲਾਜ਼ਮਾਂ ਦੇ 7 ਪੇ ਕਮਿਸ਼ਨ, 7 ਪੇ ਕਮਿਸ਼ਨ ਲਾਗੂ ਹੋਏ, ਸਾਡਾ ਇੱਕ ਕਮਿਸ਼ਨ ਬਣਿਆ, ਉਹਨੂੰ ਕੋਈ ਪੋਲੀਟੀਸ਼ੀਅਨ ਵਾਅਦਾ ਕਰਕੇ ਲਾਗੂ ਕਰਨ ਨੂੰ ਤਿਆਰ ਨਹੀਂ। ਨਾ ਕਾਂਗਰਸ ਨੇ ਕੀਤਾ, ਨਾ ਭਾਜਪਾ ਨੇ ਕੀਤਾ, ਨਾ ਕੋਈ ਹੋਰ ਕਰਨ ਨੂੰ ਤਿਆਰ ਹੈਗਾ ਵਾ।
ਤੋਂ ਕਰਨਾ ਚਾਹੀਦਾ। ਇਸ ਕਰਕੇ ਮਜ਼ਦੂਰਾਂ ਦੀ 200 ਦਿਨ ਨਰੇਗਾ, ਚੰਗੀ ਦਿਹਾੜੀ, ਠੀਕ ਹੈ ਜੀ, ਬਿਜਲੀ, ਖਾਸ ਕਰਕੇ ਬਿਜਲੀ, ਜਿਹੜਾ ਦੁਕਾਨਦਾਰ ਆ ਉਹਨੇ ਵੀ ਬਿਜਲੀ ਬਾਲਣੀ ਆ, ਸ਼ਹਿਰੀ ਬੰਦੇ ਨੇ ਵੀ ਬਿਜਲੀ ਬਾਲਣੀ ਆ, ਗਰੀਬ ਮਜ਼ਦੂਰ ਨੇ ਵੀ ਬਿਜਲੀ ਬਾਲਣੀ, ਸਾਰੇ ਇੱਕ ਦਾ ਕੰਮ ਆ। ਤੋਂ ਬਿਜਲੀ ਬਿੱਲ ਪ੍ਰਾਈਵੇਟੇਸ਼ਨ ਇਹ ਲਗਾਤਾਰ ਹੋਣਾ ਵਾ, ਇਹ ਬਹੁਤ ਜ਼ਰੂਰੀ ਆ। ਤੋਂ ਪ੍ਰਾਈਵੇਟੇਸ਼ਨ ਦੇ ਵਿਰੁੱਧ ਵੀ ਆਪਣਾ ਮੋਰਚਾ ਹੈਗਾ, ਆਮ ਜਨਤਾ ਦੀ ਇਹਦੇ ਵਿੱਚ ਮੰਗ ਵੀ ਹੈਗੀ ਆ। ਤੋਂ ਇਹ ਕਿਸਾਨਾਂ, ਮਜ਼ਦੂਰਾਂ ਤੇ ਆਮ ਜਨਤਾ ਦਾ ਸਾਂਝਾ ਮੋਰਚਾ ਵਾ। ਇਸ ਕਰਕੇ ਭਰਾਵੋ, ਵੱਧ ਤੋਂ ਵੱਧ ਸਹਿਯੋਗ ਦਿਓ, ਮੰਗਾਂ ਜਿਉਂਦੀਆਂ ਤੇ ਦਿੱਲੀ ਨਾਲ ਸਾਡਾ ਸੰਘਰਸ਼ ਮੁੱਕਿਆ ਨਹੀਂ। ਇਸ ਕਰਕੇ ਕਹਿ ਰਹੇ ਆ ਵੀ ਬਾਰਡਰਾਂ ਤੇ ਵੱਧ ਤੋਂ ਵੱਧ ਪਹੁੰਚੋ। 6 ਨੂੰ ਦਿੱਲੀ ਕੂਚ ਕਰਨਾ, ਜਥਿਆਂ ਦੇ ਰੂਪ ਵਿੱਚ ਕੂਚ ਕਰਨਾ ਵਾ। ਜਿਹੜੀਆਂ ਇਹ ਅਫਵਾਹਾਂ ਨੇ ਵੀ ਕਿਤੇ ਸ਼ੰਭੂ ਬਾਰਡਰ ਖੁੱਲ ਗਿਆ, ਕੋਈ ਸ਼ੰਭੂ ਬਾਰਡਰ ਬੂਡਰ ਨਹੀਂ ਖੁੱਲਿਆ ਹੈਗਾ, ਇੱਕ ਸਿੱਲ ਜਿਹੀ ਹਟਾਈ ਆ। ਇਸ ਕਰਕੇ ਖੇਖਣ ਕਰ ਰਹੇ ਆ ਵੀ ਲੋਕ ਠੰਡੇ ਪੈ ਜਾਣ, ਵੀ ਹੁਣ ਇਹਨਾਂ ਨੇ ਕਹਿ ਦਿੱਤਾ ਵੀ ਸਾਡੇ ਨਾਲ ਤੇ ਕੁਝ ਨਹੀਂ ਹੋਊਗਾ, ਅਸੀਂ ਛੋਟੇ ਜਥਿਆਂ 'ਚ ਅੱਗੇ ਵਧਾਂਗੇ। ਹੁਣ ਮੋਦੀ ਸਰਕਾਰ ਕੀ ਜਵਾਬ ਦਊ ਵੀ ਕਿਉਂ ਡੱਕਦੀ ਆ ਸਾਨੂੰ? ਅਸੀਂ ਕਹਿੰਦੇ ਵਪਾਰੀਆਂ ਨੂੰ, ਲੋਕਲ ਲੋਕਾਂ ਨੂੰ, ਸਾਰੀ ਜਨਤਾ ਨੂੰ, ਟਰਾਂਸਪੋਰਟਰਾਂ ਨੂੰ, ਆ ਕੇ ਵੇਖੋ ਕੰਧ ਕਿਹਨਾਂ ਨੇ ਕੱਢੀ ਆ, ਅਸੀਂ ਤਾਂ ਨਹੀਂ ਕੰਧ ਕੱਢੀ ਹੈਗੀ। ਹੁਣ ਇਸ ਕਰਕੇ ਉਹ ਸਲਿੱਪ ਹਿਲਾ ਕੇ ਸਿੱਲ ਤੇ ਪ੍ਰਚਾਰ ਮਾਧਿਅਮਾਂ 'ਚ ਰੌਲਾ ਵੀ ਕਿਤੇ ਸ਼ੰਭੂ ਬਾਰਡਰ ਖੁੱਲ ਰਿਹਾ। ਭਰਾਓ, ਕੋਈ ਸ਼ੰਭੂ ਬਾਰਡਰ ਖੁੱਲਿਆ ਖੱਲਿਆ ਨਹੀਂ ਹੈਗਾ। ਇਹਨੇ ਖੁੱਲਣਾ ਕਿ ਨਹੀਂ ਖੁੱਲਣਾ, ਇਹ ਤੁਹਾਨੂੰ 6 ਨੂੰ ਦੱਸ ਦਾਂਗੇ। ਇਸ ਕਰਕੇ ਸਾਰੇ ਪੰਜਾਬੀਆਂ ਨੂੰ, ਸਾਰੇ ਖਾਸ ਕਰਕੇ ਨੌਜਵਾਨਾਂ ਨੂੰ, ਸਾਰੇ Punjab ਦੇ ਗਾਇਕਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਹਰੇਕ ਨੂੰ ਬੇਨਤੀ ਹੈ ਸਾਡੀ, Punjab ਦੇ ਕੋਨੇ-ਕੋਨੇ ਵਿੱਚ ਖਾਸ ਕਰਕੇ ਜਿੰਨੇ ਵੀ ਸਰਪੰਚ ਨੇ, ਪੰਚਾਇਤਾਂ ਨੇ ਭਾਈ, ਉਹਨਾਂ ਸਾਰਿਆਂ ਨੂੰ ਬੇਨਤੀ ਆ, ਪੰਚਾਇਤਾਂ ਜੇ ਜ਼ਮੀਨਾਂ ਰਹਿ ਜਾਣਗੀਆਂ ਤੇ ਪੰਚਾਇਤਾਂ ਰਹਿਣਗੀਆਂ, ਪੰਚਾਇਤਾਂ ਕਿੱਥੇ ਸਰਪੰਚੀ ਕਰਨੀ ਆ? ਇਸ ਕਰਕੇ ਬੇਨਤੀ ਆ ਵੀ ਹਰੇਕ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਨਤਾ ਜਿਹੜੀ ਆ ਬਾਰਡਰਾਂ ਵੱਲ ਆਵੇ। ਇਸ ਕਰਕੇ 3 ਨੂੰ ਸ਼ੰਭੂ ਬਾਰਡਰ ਨੂੰ ਜਨਤਾ ਤਿਆਰ ਹੋਊ। ਇੱਥੇ ਲਗਾਤਾਰ ਲਗਭਗ 25-26 ਤੋਂ ਬਾਅਦ ਜਨਤਾ ਦੀ ਆਮਦ ਵੱਧ ਰਹੀ ਆ, ਹਰੇਕ ਜਥੇਬੰਦੀ ਆਪਣੇ ਪੱਧਰ ਤੇ, ਤੇ ਲਗਭਗ ਹੁਣ ਅੱਜ ਕੱਲ ਤੋਂ ਬਾਅਦ ਰੋਜ਼ ਦੀ ਰੋਜ਼ ਜਨਤਾ ਆ ਰਹੀ ਹੈ ਇੱਥੇ ਔਰ ਲਗਾਤਾਰ ਆਮਦ ਵੱਧ ਰਹੀ ਹੈ। ਸੋ ਇਸ ਕਰਕੇ ਪਿੰਡਾਂ 'ਚੋਂ ਭਰਾਓ ਲੰਗਰ ਦੀ ਬਹੁਤ, ਇਸ ਕਰਕੇ ਪਾਣੀ ਵਾਲੇ ਟੈਂਕਰ, ਹੋਰ ਸਾਜੋ ਸਮਾਨ ਜਿਹੜਾ ਚਾਹੀਦਾ ਹੈਗਾ। ਤੋ ਜੇ ਸਰਕਾਰ ਜ਼ਬਰ ਕਰਦੀ ਹੁੰਦੀ ਆ, ਹਰੇਕ ਚੀਜ਼ ਲੋੜੀਂਦੀ ਹੁੰਦੀ, ਤੁਸੀਂ ਸਿਆਣੇ ਜੇ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ ਔਰ ਇਸ ਅੰਦੋਲਨ ਨੂੰ ਕਾਮਯਾਬ ਕੀਤਾ ਜਾਵੇ। ਮੈਂ ਸਾਰੇ Punjab ਵਾਲੇ ਕਿਸਾਨਾਂ ਮਜ਼ਦੂਰਾਂ ਦੇ ਚਰਨਾਂ 'ਚ ਅਪੀਲ ਕਰਦਾ ਵੀ ਮੋਰਚੇ ਬੁਲੰਦੀਆਂ ਛੋਹ ਰਹੇ ਆ, ਲਗਾਤਾਰ ਕਿਸਾਨਾਂ ਦੀ ਆਮਦਨ ਮੋਰਚਿਆਂ ਵਿੱਚ ਵੱਧ ਰਹੀ ਹੈ। ਇਸ ਕਰਕੇ ਬੇਨਤੀ ਆ, ਵੱਧ ਤੋਂ ਵੱਧ ਹੁਣ ਆਪਣੇ ਨਿੱਜੀ ਕੰਮ ਤੁਹਾਨੂੰ ਛੱਡਣੇ ਪੈਣੇ ਆ। ਤੁਸੀਂ ਪਹਿਲਾਂ ਵੀ Punjab ਨੇ, ਸਾਡੇ ਆਗੂ ਸਾਹਿਬਾਨਾਂ ਨੇ, ਆਗੂ ਸਭਾ ਨੇ ਆਪਣੇ ਨਿੱਜੀ ਕੰਮ ਛੱਡੇ ਆ। ਨਿੱਜੀ ਕੰਮ ਛੱਡ ਕੇ ਹੀ ਜਥੇਬੰਦੀ ਦੇ ਕੰਮ ਕੀਤੇ ਜਾਣੇ ਆ। ਐਮਰਜੈਂਸੀ ਕੋਈ ਮਰਗਾਂ ਤੇ ਸਮਾਂ ਕੱਢੋ, ਐਮਰਜੈਂਸੀ ਵਿਆਹਾਂ ਵੱਲ ਜਾਓ, ਸਾਰੇ ਕੰਮ ਤਿਆਗ ਕੇ ਮੋਰਚੇ ਮੱਲੋ। ਔਰ ਇਹ ਮੋਰਚਿਆਂ ਦੀ ਜਿੱਤ Punjab ਤੇ ਦੇਸ਼ ਦੀ ਕਿਸਾਨੀ ਦੀ ਜਿੱਤ ਹੋਊ। ਇਹ ਹੋਊ ਵੀ ਅਸੀਂ ਆਪਣੀਆਂ ਜ਼ਮੀਨਾਂ ਬਚਾਵਾਂਗੇ ਕਿ ਨਹੀਂ ਬਚਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।